ਪੁਲਿਸ ਥਾਣਾ ਮੰਡੀ ਅਰਨੀਵਾਲਾ ਦੇ ਅਧੀਨ ਆਉਂਦੇ ਪਿੰਡ ਸ਼ਾਹਪੁਰਾ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਕਤਲ ਹੋ ਗਿਆ ਸੀ। ਤੁਹਾਨੂੰ ਇਸ ਮਾਮਲੇ ਬਾਰੇ ਦੱਸ ਦਿੰਦੇ ਹਾਂ ਕਿ ਪਿੰਡ ਦੇ ਵਿੱਚ ਦੋ ਧਿਰਾਂ ਦੇ ਦਰਮਿਆਨ ਇੱਕ ਖਾਲੇ ਨੂੰ ਲੈ ਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹ ਝਗੜਾ ਚੱਲ ਰਿਹਾ ਸੀ ਅਤੇ ਪੁਲਿਸ ਦੇ ਵੱਲੋਂ ਪਹਿਲਾਂ ਵੀ ਆਰੋਪੀਆਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਗਈ ਸੀ, ਪਰ ਇਹ ਝਗੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ, ਜਿਸ ਤੋਂ ਬਾਅਦ ਫਿਰ ਇੱਕ ਵਾਰੀ ਇਹ ਝਗੜਾ ਹੋ ਗਿਆ ਤੇ ਜਿਸ ਦੇ ਦੌਰਾਨ ਬੁੱਧ ਪ੍ਰਕਾਸ਼ ਨਾਮਕ ਵਿਅਕਤੀ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਫਾਜ਼ਿਲਕਾ ਵਿਖੇ ਧਰਨਾ ਵੀ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ।
ਇਹਨਾਂ ਦਾ ਕੋਈ ਖਾਲੇ ਨੂੰ ਲੈ ਕੇ ਰੌਲਾ ਪਹਿਲਾਂ ਚੱਲਦਾ ਸੀ, ਉਹਦੇ ਸੰਬੰਧੀ ਅਸੀਂ ਪਹਿਲਾਂ ਵੀ ਕਾਰਵਾਈ ਇਹਨਾਂ ਤੇ ਕੀਤੀ ਸੀ, ਇੱਕ ਜਿਹੜੀ ਰੋਕੂ ਕਾਰਵਾਈ ਵੀ ਕੀਤੀ।
ਜੀ।
ਬੀਤੇ ਦਿਨੀ ਥਾਣਾ ਅਰਨੀਵਾਲਾ ਦੇ ਅਧੀਨ ਆਉਂਦੇ ਪਿੰਡ ਸ਼ਾਹਪੁਰਾ ਵਿੱਚ ਹੋਏ ਕਤਲ ਦੇ ਮਾਮਲੇ ਦੌਰਾਨ ਪੁਲਿਸ ਦੇ ਵੱਲੋਂ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਏ ਜਾਣ ਦਾ ਦਾਅਵਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਦਿਨ ਪਹਿਲਾਂ ਪਿੰਡ ਸ਼ਾਹਪੁਰਾ ਵਿੱਚ ਦੋ ਧਿਰਾਂ ਦਰਮਿਆਨ ਖਾਲੇ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਰੋਪੀਆਂ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਫਾਜ਼ਿਲਕਾ ਵਿਖੇ ਧਰਨਾ ਵੀ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਮੰਡੀ ਅਰਨੀਵਾਲਾ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਪੰਜ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਅਰਨੀਵਾਲਾ ਦੇ ਪੁਲਿਸ ਮੁਖੀ ਐਸਐਚਓ ਅੰਗਰੇਜ਼ ਕੰਬੋਜ ਨੇ ਦੱਸਿਆ ਕਿ ਬੀਤੇ ਦਿਨੀ ਪਿੰਡ ਸ਼ਾਹਪੁਰਾ ਵਿੱਚ ਖਾਲੇ ਨੂੰ ਲੈ ਕੇ ਹੋਏ ਝਗੜੇ ਦੌਰਾਨ ਬੁੱਧ ਪ੍ਰਕਾਸ਼ ਨਾਮਕ ਵਿਅਕਤੀ ਦਾ ਕਤਲ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਜੀ ਸਰ, ਕੀ ਮਾਮਲਾ ਕੀ ਸੀ ਜਿਹੜਾ ਇਹ ਅ, ਬੰਦੇ ਅਰੈਸਟ ਕੀਤੇ ਨੇ?
ਇਹ ਪਰਸੋਂ ਸਾਡੇ ਪਿੰਡ ਹੈ ਉੱਥੇ ਸ਼ਾਹਪੁਰਾ, ਜਿਹੜੇ ਉੱਥੇ ਖਾਲੇ ਦੇ ਲੈ ਕੇ ਲੜਾਈ ਹੋਈ ਸੀ ਦੋ ਧਿਰਾਂ ਵਿਚਕਾਰ, ਉੱਥੇ ਬੁੱਧ ਪ੍ਰਕਾਸ਼ ਦੀ ਜਿਹੜੀ ਡੈਥ ਹੋ ਗਈ ਸੀ ਤੇ ਉਹਦੇ ਸੰਬੰਧੀ ਅਸੀਂ ਐਫ ਆਈ ਆਰ ਨੰਬਰ ਛਿਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਜਿਹੜੀ ਦਰਜ ਕੀਤੀ ਹੈ।
ਜੀ।
ਉਹਦੇ ਵਿੱਚ ਅਸੀਂ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਇਹਦਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਜਿਨ੍ਹਾਂ ਨੇ ਇੱਕ ਦਿਨ ਦਾ ਰਿਮਾਂਡ ਦਿੱਤਾ ਤੇ ਕੱਲ੍ਹ ਨੂੰ ਫਿਰ ਦੁਬਾਰਾ ਪੇਸ਼ ਕਰਕੇ ਤੇ ਜੋ ਵੀ ਤਫਤੀਸ਼ ਵਿੱਚ ਤੱਥ ਸਾਹਮਣੇ ਆਉਣਗੇ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਜੀ। ਜੀ। ਇਹ ਸਰ ਕਿੱਥੇ ਦੇ ਰਹਿਣ ਵਾਲੇ ਸੀ, ਕੋਈ ਹੈਗਾ?
ਇਹ ਪਿੰਡ ਸ਼ਾਹਪੁਰੇ ਦੇ ਸਾਰੇ ਦੇ।
ਸਾਰੇ ਰਹਿਣ ਵਾਲੇ ਸੀਗੇ।
ਹਾਂਜੀ।
ਗੱਲ ਸਰ ਕਿੱਥੋਂ ਸ਼ੁਰੂ ਹੋਈ ਇਹਨਾਂ ਦੀ ਲੜਾਈ ਦੀ ਤੇ ਮਰਡਰ ਕਿਵੇਂ ਹੋਇਆ ਹੈ?
ਇਹ ਇਹਨਾਂ ਦਾ ਕੋਈ ਖਾਲੇ ਨੂੰ ਲੈ ਕੇ ਰੌਲਾ ਪਹਿਲਾਂ ਚੱਲਦਾ ਸੀ, ਉਹਦੇ ਸੰਬੰਧੀ ਅਸੀਂ ਪਹਿਲਾਂ ਵੀ ਕਾਰਵਾਈ ਇਹਨਾਂ ਤੇ ਕੀਤੀ ਸੀ, ਇੱਕ ਜਿਹੜੀ ਰੋਕੂ ਕਾਰਵਾਈ ਵੀ ਕੀਤੀ ਵੀ, ਪਰ ਇਹਨਾਂ ਨੇ ਕੱਲ੍ਹ ਪਰਸੋਂ ਕਿਤੇ ਇਹਨਾਂ ਇੱਕ ਧਿਰ ਕਾ ਖਾਲਾ ਢਾਉਣ ਲੱਗ ਪਈ ਤੇ ਦੂਸਰੀ ਧਿਰ ਉੱਥੇ ਆ ਗਈ ਤੇ ਜਿਹੜੀ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ।
ਜੀ। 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 ਕੋਈ ਅ, ਪਤਾ ਲੱਗਿਆ ਕਿਵੇਂ ਵੱਜਿਆ, ਕੀ ਮਾਰਿਆ ਕੀ ਸੀਗਾ ਜਦ ਜਿੰਦੀ ਡੈਥ ਹੋਈ ਹੋਵੇ?
ਤੇ ਇਹਨਾਂ ਦੇ ਕਹਿਣ ਤਾਂ ਉਹ ਸਾਡੇ ਕੋਲ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਸ ਮੁਤਾਬਕ ਹੀ ਦੱਸਿਆ ਜਾਏ।
ਸਰ, ਕਿੰਨੇ ਬੰਦੇ ਅਰੈਸਟ ਹੋ ਚੁੱਕੇ ਆ ਜੀ?
ਇਹਦੇ 'ਚ ਪੰਜ ਬੰਦੇ ਅਸੀਂ ਅਰੈਸਟ ਕਰ ਲਏ, ਟੋਟਲ ਇਹਦੇ 'ਚ ਛੱਬੀ ਤੇ ਬਾਈ ਨੇਮ ਐਫ ਆਈ ਆਰ ਦਰਜ ਹੋਈ।
ਹੁਣ ਇੱਕ ਦਿਨ ਦਾ ਰਿਮਾਂਡ ਮਿਲਿਆ ਜੀ?
ਹਾਂਜੀ ਹਾਂਜੀ।
ਧੰਨਵਾਦ।